ਸਤਿ ਸ਼੍ਰੀ ਅਕਾਲ, news eighteen Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ aman arora ਦੇ ਇੱਕ ਬਿਆਨ ਤੋਂ, ਕਿਉਂਕਿ ਸਿਆਸਤ ਦੇ ਵਿੱਚ ਵਾਰ ਪਲਟਵਾਰ ਦਾ ਸਿਲਸਿਲਾ ਚੱਲਦਾ ਰਹਿੰਦਾ ਹੈ। ਬਿਆਨਬਾਜ਼ੀ ਹੀ ਹੈ ਜਿਹੜੀ ਸਿਆਸਤ ਨੂੰ ਚਲਾਉਂਦੀ ਹੈ, ਬਿਆਨਬਾਜ਼ੀ ਹੀ ਭਾਰੂ ਰਹਿੰਦੀ ਹੈ ਔਰ ਕਈ ਵਾਰੀ ਚੀਜ਼ਾਂ ਸਿਰਫ ਬਿਆਨਬਾਜ਼ੀ 'ਚ ਉਲਝੀਆਂ ਰਹਿੰਦੀਆਂ ਨੇ ਤਾਂ ਕਿ ਲੋਕਾਂ ਦਾ ਧਿਆਨ ਖਾਸ ਉਹਨਾਂ ਮੁੱਦਿਆਂ ਵੱਲ ਜਾ ਨਾ ਜਾ ਸਕੇ ਜਿਹੜੇ ਸਹੀ ਮਾਇਨੇ ਦੇ ਵਿੱਚ ਲੋਕਾਂ ਦੇ ਨਾਲ ਜੁੜੇ ਹੋਏ ਨੇ, ਔਰ ਕਈ ਵਾਰੀ ਮਸਲੇ ਬਿਆਨਬਾਜ਼ੀ 'ਚ ਹੀ ਸਿਮਟ ਕੇ ਰਹਿ ਜਾਂਦੇ ਨੇ। ਸੋ ਸ਼ੁਰੂਆਤ ਬਿਆਨਬਾਜ਼ੀ ਤੋਂ ਹੀ। aman arora ਨੇ BJP ਤੇ ਅਟੈਕ ਕੀਤਾ ਹੈ ਇਹ ਕਹਿ ਕੇ ਕਿ BJP ਇਕੱਲੀ ਈਮੇਲਜ਼ ਨੂੰ ਬੰਬ ਬਣਾ ਕੇ ਦਿਖਾ ਰਹੀ ਹੈ। ਉਹਨਾਂ ਕਿਹਾ ਕਿ BJP ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ, ਪੰਜਾਬ ਭਾਜਪਾ ਦੇਸ਼ ਦੇ ਦੁਸ਼ਮਣਾਂ ਨੂੰ ਮਜ਼ਬੂਤ ਕਰਨ ਤੋਂ ਗੁਰੇਜ਼ ਕਰੇ। ਉਹਨਾਂ ਕਿਹਾ ਨਾ ਅੰਮ੍ਰਿਤਸਰ ਕੁਝ ਹੋਇਆ, ਨਾ ਜਲੰਧਰ ਕੁਝ ਹੋਇਆ, ਨਾ ਪਟਿਆਲਾ 'ਚ ਹੋਏਗਾ। ਭਾਜਪਾ ਦੀ ਕੇਂਦਰ ਵਿਚਲੀ ਸਰਕਾਰ ਦੇ ਨੱਕ ਹੇਠਾਂ ਲਾਲ ਕਿਲੇ ਦੇ ਨੇੜੇ ਬੰਬ ਧਮਾਕਾ ਹੋ ਗਿਆ। ਭਾਜਪਾ ਉਸ ਹਮਲੇ ਨੂੰ ਰੋਕਣ ਦੇ ਵਿੱਚ ਉਹਨਾਂ ਕਿਹਾ ਕਿ ਅਸਫਲ ਰਹੀ ਤੇ ਹੁਣ ਪੰਜਾਬ 'ਚ ਕਿਸੇ ਨੂੰ ਈਮੇਲ ਦੇ ਜ਼ਰੀਏ ਆਈ ਥ੍ਰੈਟ ਨੂੰ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇੱਕ ਟਵੀਟ ਕੀਤਾ ਗਿਆ ਹੈ aman arora ਵੱਲੋਂ ਔਰ ਟਵੀਟ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਨਾ ਅੰਮ੍ਰਿਤਸਰ ਕੁਝ ਹੋਇਆ, ਨਾ ਜਲੰਧਰ ਕੁਝ ਹੋਇਆ, ਨਾ ਹੀ ਪਟਿਆਲੇ ਹੋਏਗਾ। ਇਕੱਲੀਆਂ ਈਮੇਲਾਂ ਨੂੰ ਬੰਬ ਬਣਾ ਕੇ ਤੇ ਦਿਖਾ ਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰਕੇ BJP ਦੇਸ਼ ਦੇ ਦੁਸ਼ਮਣਾਂ ਨੂੰ ਮਜ਼ਬੂਤ ਕਰਨ ਤੋਂ ਗੁਰੇਜ਼ ਕਰੇ। ਵੈਸੇ ਵੀ ਭਾਜਪਾ ਦੀ ਕੇਂਦਰ ਤੇ ਦਿੱਲੀ ਸਰਕਾਰ ਦੀ ਨੱਕ ਹੇਠ ਲਾਲ ਕਿਲੇ ਵਿਖੇ ਹੋਏ ਦਰਦਨਾਕ ਬੰਬ ਧਮਾਕੇ ਨੂੰ ਰੋਕਣ 'ਚ ਅਸਫਲ ਰਹੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਇਹ ਪੋਸਟ ਕੀਤੀ ਗਈ ਹੈ aman arora ਵੱਲੋਂ। ਸੋ aman arora ਪੰਜਾਬ BJP ਦੇ ਪ੍ਰਧਾਨ ਨੇ ਔਰ ਉਹਨਾਂ ਨੇ ਇੱਕ ਟਵੀਟ ਕੀਤਾ ਔਰ ਟਵੀਟ ਦੇ ਵਿੱਚ BJP ਨੂੰ ਨਿਸ਼ਾਨੇ ਤੇ ਲਿਆ। ਦਰਅਸਲ ਜ਼ਿਕਰ ਉਹਨਾਂ ਵੱਲੋਂ ਪਿਛਲੇ ਦਿਨੀ ਦੀਆਂ ਘਟਨਾਵਾਂ ਦਾ ਕੀਤਾ ਗਿਆ। ਇੱਕ ਦਿਨ ਅੰਮ੍ਰਿਤਸਰ ਦੇ ਸਕੂਲਾਂ ਨੂੰ ਇੱਕ ਥ੍ਰੈਟ ਆਇਆ ਸੀ, ਉਹ ਸਾਰੇ ਸਕੂਲ ਖਾਲੀ ਕਰਵਾ ਲਏ ਗਏ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਸਕੂਲਾਂ ਨੂੰ ਥ੍ਰੈਟ ਆਇਆ ਔਰ ਜਲੰਧਰ ਦੇ ਵਿੱਚ ਵੀ ਸਕੂਲ ਜਿਹੜੇ ਸੀ ਉਹ ਖਾਲੀ ਕਰਵਾ ਲਏ ਗਏ। ਫਿਰ ਹੁਣ ਪਟਿਆਲੇ ਦਾ ਜ਼ਿਕਰ ਹੋ ਰਿਹਾ ਤਾਂ aman arora ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਨਾ ਜਲੰਧਰ ਕੁਝ ਹੋਇਆ, ਨਾ ਅੰਮ੍ਰਿਤਸਰ ਕੁਝ ਹੋਇਆ, ਨਾ ਪਟਿਆਲੇ ਕੁਝ ਹੋਏਗਾ। BJP ਈਮੇਲਾਂ ਨੂੰ ਜਿਹੜਾ ਹੈ ਉਹ ਵੱਡਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਈਮੇਲਾਂ ਨੂੰ ਬੰਬ ਬਣਾ ਕੇ ਦਿਖਾ ਰਹੀ ਹੈ ਔਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ। ਤੇ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ ਦੇ ਇਸ਼ਤਿਹਾਰ ਤੇ ਇਤਰਾਜ਼ ਜਤਾਇਆ।
ਅਕਾਲੀ ਸੰਸਦ ਨੇ ਪੋਸਟ ਕਰਕੇ ਵੀਰ ਬਾਲ ਦਿਵਸ ਨਾਲ ਸੰਬੰਧਿਤ ਇਸ਼ਤਿਹਾਰ ਤੇ ਸਵਾਲ ਚੱਕੇ ਨੇ। ਉਹਨਾਂ ਕਿਹਾ ਕਿ ਸ਼ਹਾਦਤ ਨੂੰ ਸਮਰਪਿਤ ਦਿਹਾੜੇ ਨੂੰ ਗੈਰ ਸਿੱਖ ਵਿਚਾਰਧਾਰਾ ਨਾਲ ਜੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹਾ ਪ੍ਰਚਾਰ ਸਿੱਖ ਸਿਧਾਂਤਾਂ ਤੇ ਸਿੱਧਾ ਹਮਲਾ ਹੈ। ਉਧਰ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਵੀ ਇਸ਼ਤਿਹਾਰ ਨੂੰ ਸਿੱਖ ਭਾਵਨਾਵਾਂ ਦੇ ਉਲਟ ਦੱਸਿਆ।
ਜਿਹੜਾ ਕਿ ਸਿੱਖਾਂ ਦੇ ਲਈ ਬਹੁਤ ਇੱਕ ਦੁਖਦਾਈ ਤਸਵੀਰ ਸੀ, ਭਾਵੇਂ ਕਿ ਉਹ ਹਟਾ ਲਈ ਗਈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਗੱਲ ਦੇ ਵਿੱਚ ਜਿੱਦ ਨਾ ਕੀਤੀ ਜਾਵੇ, ਕਿਉਂਕਿ ਇਹ ਧਾਰਮਿਕ ਆਸਥਾ ਦਾ ਨਾਲ ਜੁੜਿਆ ਮਾਮਲਾ ਵਾ। ਅਸੀਂ ਚਾਹਾਂਗੇ ਕਿ ਸਰਕਾਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇ।
ਬੀਜੇਪੀ ਨੇ ਸਫਾਈ ਦਿੰਦਿਆਂ ਕਿਹਾ ਕਿ ਅਜਿਹਾ ਕੋਈ ਪੋਸਟਰ ਉਹਨਾਂ ਵੱਲੋਂ ਸ਼ੇਅਰ ਨਹੀਂ ਕੀਤਾ ਗਿਆ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸਾਡੀ ਕਿਸੇ ਮਿਨਿਸਟਰੀ ਵੱਲੋਂ ਇਦਾਂ ਦਾ ਕੋਈ ਪੋਸਟਰ ਜਾਰੀ ਨਹੀਂ ਕੀਤਾ ਗਿਆ ਔਰ ਦੇਸ਼ ਦੀ ਕਿਸੇ ਵੀ ਮਿਨਿਸਟਰੀ ਵੱਲੋਂ ਇਦਾਂ ਦਾ ਪੋਸਟਰ ਜਾਰੀ ਨਹੀਂ ਕੀਤਾ ਗਿਆ। ਫੇਕ ਪੋਸਟਰ ਹੈ, ਕਿਸੇ ਨੇ ਸ਼ਰਾਰਤ ਵਜੋਂ ਉਹਨੂੰ ਬਣਾ ਕੇ ਪਾਇਆ ਹੋਵੇ, ਉਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਜ਼ਿਕਰ ਹੋ ਗਿਆ ਕਿ ਹਰਸਿਮਰਤ ਬਾਦਲ ਨੇ ਆਪਣੇ ਐਕਸ ਅਕਾਊਂਟ ਤੇ ਜਿਹੜੇ ਇਸ਼ਤਿਹਾਰ ਦੀ ਫੋਟੋ ਸ਼ੇਅਰ ਕੀਤੀ ਹੈ, ਉਹ ਪੀਆਈਬੀ ਗਵਰਨਮੈਂਟ ਆਫ ਇੰਡੀਆ ਵੱਲੋਂ ਸ਼ੇਅਰ ਕੀਤੀ ਗਈ ਹੈ। ਤੇ ਉਧਰ ਬੀਜੇਪੀ ਵੱਲੋਂ ਸ਼ੇਅਰ ਸਾਹਿਬਜ਼ਾਦਿਆਂ ਦੀ ਕਾਰਟੂਨ ਵਾਲੀ ਪੋਸਟ ਦਾ ਵਿਵਾਦ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਆਮ ਆਦਮੀ ਪਾਰਟੀ ਨੇ ਕਾਰਟੂਨਾਂ ਵਾਲੀ ਪੋਸਟ ਤੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ।
ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ।
ਮੁੱਖ ਬੁਲਾਰੇ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਸ਼ਹੀਦੀ ਪੰਦਰਵਾੜੇ ਵਿਚਾਲੇ ਅਜਿਹੇ ਕਾਰਟੂਨ ਪੋਸਟ ਕਰਨਾ ਸਿੱਖ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਹੈ। ਆਪ ਨੇ ਬੀਜੇਪੀ ਨੂੰ ਸਿੱਖਾਂ ਤੋਂ ਮਾਫੀ ਮੰਗਣ ਦੀ ਅਪੀਲ ਕੀਤੀ ਹੈ।
ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਦੇ ਹਾਈ ਕਮਾਂਡ ਨੂੰ, ਅਮਿਤ ਸ਼ਾਹ ਜੀ ਨੂੰ, ਮੋਦੀ ਜੀ ਨੂੰ, ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ। ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ।
ਇਸ ਤੋਂ ਪਹਿਲਾਂ ਰਾਜਾ ਵੜਿੰਗ ਨੇ ਪੋਸਟਰ ਸ਼ੇਅਰ ਕਰਕੇ ਬੀਜੇਪੀ ਤੇ ਗੁਰੂਆਂ ਦਾ ਅਪਮਾਨ ਕਰਨ ਦੇ ਇਲਜ਼ਾਮ ਲਾਏ ਸੀ। ਬੀਜੇਪੀ ਨੇ ਜਵਾਬ ਦਿੰਦਿਆਂ ਕਿਹਾ ਕਿ ਸ਼ਹੀਦੀ ਦਿਨਾਂ 'ਚ ਅਜਿਹੀ ਕੰਟਰੋਵਰਸੀ ਨਾ ਕੀਤੀ ਜਾਵੇ।
ਸੋ ਇਹ ਨਾਵਾਂ ਦੀ ਗਰਮਾ 'ਚ ਮੈਂ ਮੈਂ ਸਮਝਦਾ ਨਾਵਾਂ ਤੇ ਸਾਨੂੰ ਡਿਬੇਟ 'ਚ ਨਹੀਂ ਜਾਣਾ ਚਾਹੀਦਾ। ਦੇਸ਼ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸਾਰੇ ਦੇਸ਼ ਵੱਲੋਂ ਇਸ ਦਿਹਾੜੇ ਨੂੰ ਜੇ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਤਾਂ ਸਾਰਿਆਂ ਨੂੰ ਇਹਦੇ ਤੇ ਇਸ ਨੂੰ ਸਾਨੂੰ ਅੱਗੇ ਲੈ ਕੇ ਜਾਣਾ ਚਾਹੀਦਾ।
ਦੱਸ ਦਈਏ ਕਿ ਬੀਜੇਪੀ ਦੇ ਅਫੀਸ਼ੀਅਲ ਅਕਾਊਂਟ ਤੋਂ ਕਾਰਟੂਨਾਂ ਦੀ ਪੋਸਟ ਸ਼ੇਅਰ ਹੋਈ ਸੀ, ਜਿਸ 'ਚ ਲਿਖਿਆ ਸੀ ਕਿ ਪਹਿਲਾਂ ਕਾਂਗਰਸ ਤੁਸ਼ਟੀਕਰਨ ਅੱਗੇ ਨਤਮਸਤਕ ਹੁੰਦੀ ਸੀ, ਮੋਦੀ ਸਰਕਾਰ ਗੁਰੂ ਸਾਹਿਬ ਤੇ ਉਹਨਾਂ ਦੇ ਪਰਿਵਾਰ ਅੱਗੇ ਨਤਮਸਤਕ ਹੈ, ਜਿਨ੍ਹਾਂ ਨੇ ਮਹਾਨ ਕੁਰਬਾਨੀ ਕੀਤੀ। ਹਾਲਾਂਕਿ ਬੀਜੇਪੀ ਵੱਲੋਂ ਇਹ ਪੋਸਟ ਤੁਰੰਤ ਡਿਲੀਟ ਕਰ ਦਿੱਤੀ ਗਈ ਸੀ। ਤੇ ਮਾਨਸਾ ਦੇ ਵਿੱਚ ਬੱਸ ਡਰਾਈਵਰ ਨੇ ਸਵਾਰੀਆਂ ਦੀ ਜਾਨ ਖਤਰੇ 'ਚ ਪਾ ਦਿੱਤੀ। ਬੱਸ ਚਲਾਉਂਦੇ ਸਮੇਂ ਡਰਾਈਵਰ ਮੋਬਾਈਲ ਦੀ ਵਰਤੋਂ ਕਰ ਰਿਹਾ ਸੀ। ਸੰਘਣੀ ਧੁੰਦ ਦੇ ਬਾਵਜੂਦ ਵੀ ਸਵਾਰੀਆਂ ਦੀ ਪਰਵਾਹ ਨਹੀਂ ਕੀਤੀ। ਬੱਸ ਰੋਹਤਕ ਤੋਂ ਬੁਢਲਾਡਾ ਆ ਰਹੀ ਸੀ। Punjab Roadways Transport Corporation P R T C ਦੀ ਬੱਸ ਸੀ, ਰੋਹਤਕ ਤੋਂ ਬੁਢਲਾਡਾ ਆ ਰਹੀ ਸੀ। ਡਰਾਈਵਰ ਨੇ ਇੱਕ ਹੱਥ 'ਚ ਸਟੀਅਰਿੰਗ ਫੜਿਆ ਤੇ ਦੂਜੇ ਹੱਥ ਨਾਲ ਉਹ ਮੋਬਾਈਲ ਸਕਰੋਲ ਕਰ ਰਿਹਾ ਸੀ।
ਇਹ ਤਸਵੀਰਾਂ ਆਈਆਂ ਨੇ। ਇੱਕ ਹੱਥ ਦੇ ਵਿੱਚ ਡਰਾਈਵਰ ਦੇ ਮੋਬਾਈਲ ਹੈ, ਅੱਗੇ ਬੱਸ ਚੱਲ ਰਹੀ ਹੈ, ਧੁੰਦ ਹੈ, ਆਸ-ਪਾਸ ਦੀ ਗੱਡੀਆਂ ਲੰਘਦੀਆਂ ਦਿਖਾਈ ਦੇ ਰਹੀਆਂ ਨੇ। ਡਰਾਈਵਰ ਮੋਬਾਈਲ ਤੇ ਕੁਝ ਦੇਖ ਰਿਹਾ ਸੀ, ਨਾਲ ਪੈਰਲਲ ਪਿੱਛੋਂ ਕਿਸੇ ਸਵਾਰੀ ਨੇ ਉਸ ਦੀ ਵੀਡੀਓ ਬਣਾ ਲਈ। ਇਸ ਵੀਡੀਓ ਨੂੰ ਦੇਖ ਕੇ ਸਮਝ ਆਉਂਦਾ ਕਿ ਇਹ ਕਿੱਡਾ ਖਤਰਨਾਕ ਰੁਝਾਨ ਹੈ। ਬਹੁਤ ਜ਼ਿਆਦਾ ਸਾਨੂੰ ਮੋਬਾਈਲ ਦੇਖਣ ਦੀ ਆਦਤ ਹੈ, ਪਰ ਕਈ ਵਾਰੀ ਅਸੀਂ ਜਿਸ ਵੇਲੇ ਕੋਈ ਐਸਾ ਕੰਮ ਕਰ ਰਹੇ ਹਾਂ ਜਿਹਦੇ ਨਾਲ ਤੁਹਾਡੇ ਹੱਥ ਦੇ ਵਿੱਚ ਘੱਟੋ ਘੱਟ ਪੰਜਾਹ ਸਵਾਰੀਆਂ ਦੀ ਜਾਨ ਹੈ, ਤੁਸੀਂ ਡਰਾਈਵਰ ਹੋ, ਬੱਸ ਦੇ ਵਿੱਚ ਪੰਜਾਹ ਸਵਾਰੀਆਂ ਸਫ਼ਰ ਕਰ ਰਹੀਆਂ ਨੇ ਔਰ ਐਸੀ ਇੱਕ ਛੋਟੀ ਜਿਹੀ ਅਣਗਹਿਲੀ ਵੀ, ਕਿਉਂਕਿ ਧਿਆਨ ਜੇ ਸਾਹਮਣੇ ਨਾ ਹੋਇਆ, ਕਿਸੇ ਗੱਡੀ ਨੇ ਬ੍ਰੇਕ ਮਾਰਤੀ, ਤੁਸੀਂ ਸਿੱਧਾ ਜਾ ਕੇ ਉਸ ਦੇ ਵਿੱਚ ਵੱਜ ਸਕਦੇ ਹੋ। ਗੱਡੀ ਕਿਤੇ ਸਾਈਡ ਤੇ ਖਤਾਨਾ ਚ ਉਤਰ ਸਕਦੀ ਹੈ, ਕਿਤੇ ਉਸ ਦਾ ਬੈਲੈਂਸ ਵਿਗੜ ਸਕਦਾ ਹੈ। ਕੁਝ ਵੀ ਹਾਦਸਾ, ਡਰਾਈਵਿੰਗ ਤੇ ਇੱਕ ਸੈਕਿੰਡ ਦੀ ਚੂਕ ਵੀ ਕਈਆਂ ਦੀ ਜਾਨ ਤੇ ਭਾਰੀ ਪੈ ਜਾਂਦੀ ਹੈ। ਐਸੇ ਵਿੱਚ ਮੋਬਾਈਲ ਚਲਾਉਣਾ ਕਿੰਨਾ ਕੁ ਸਹੀ ਹੈ, ਇਹ ਦਰਸ਼ਕ ਇਸ ਤਸਵੀਰ ਨੂੰ ਦੇਖ ਕੇ ਖੁਦ ਹੀ ਜੱਜ ਕਰ ਸਕਦੇ ਨੇ ਕਿ ਇਹ ਚੀਜ਼ਾਂ ਦਿਖਾਉਣੀਆਂ ਕਿੰਨੀਆਂ ਜ਼ਰੂਰੀ ਨੇ। ਹੋ ਸਕਦਾ ਬਹੁਤ ਸਾਰੇ ਲੋਕ ਇਹ ਵੀ ਸੋਚਣ ਕਿ ਜੇ ਉਸਨੇ ਕੋਈ ਜ਼ਰੂਰੀ ਕੰਮ ਲਈ ਕਰ ਵੀ ਲਿਆ ਤਾਂ ਇਸ ਨੂੰ ਦਿਖਾਉਣ ਵਾਲੀ ਇਸ ਦੇ ਵਿੱਚ ਕੀ ਗੱਲ ਹੈ। ਤਾਂ ਸਭ ਤੋਂ ਵੱਡਾ ਸਵਾਲ ਇਸ ਦੇ ਵਿੱਚ ਇਹ ਹੈ ਕਿ ਜੇ ਇੱਕ ਝਪਕੀ ਜਾਂ ਇੱਕ ਸੈਕਿੰਡ ਦੀ ਵੀ ਕੋਈ ਊਚ ਨੀਚ ਹੋਈ ਤਾਂ ਕਿੱਡਾ ਵੱਡਾ ਹਾਦਸਾ ਵਾਪਰ ਸਕਦਾ ਹੈ। ਬਾਅਦ ਦੇ ਵਿੱਚ ਅਸੀਂ ਉਹਨਾਂ ਚੀਜ਼ਾਂ ਤੇ ਡਿਸਕਸ਼ਨ ਕਰਦੇ ਹਾਂ, ਉਹਨਾਂ ਚੀਜ਼ਾਂ ਤੇ ਚਰਚਾ ਕਰਦੇ ਹਾਂ ਕਿ ਜੇ ਇਹ ਨਾ ਕੀਤਾ ਹੁੰਦਾ ਤਾਂ ਬਹੁਤ ਵੱਡਾ ਹਾਦਸਾ ਹੋਣੋਂ ਬਚ ਸਕਦਾ ਸੀ। ਸੋ ਬਜਾਏ ਬਹੁਤ ਸਾਰੀਆਂ ਚੀਜ਼ਾਂ ਤੇ ਇਹਤਿਆਤਨ ਗੱਲ ਕਰਨ ਦੀ ਜਾਂ ਉਹਨਾਂ ਨੂੰ ਦਿਖਾਉਣ ਦੀ ਲੋੜ ਪੈ ਜਾਂਦੀ। ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ। ਥ੍ਰੈਟ ਕਾਲ ਕਰਨ ਵਾਲੇ ਨੇ ਖੁਦ ਨੂੰ ਇੰਸਪੈਕਟਰ ਗੁਰਮੀਤ ਸਿੰਘ ਦੱਸ ਕੇ ਅਮਰ ਨੂਰੀ ਨੂੰ ਧਮਕਾਇਆ। ਮੁਲਜ਼ਮ ਨੇ ਕਿਹਾ ਕਿ ਉਸ ਦਾ ਬੇਟਾ ਜੋ ਗਾਉਣ ਦਾ ਕੰਮ ਕਰਦਾ ਹੈ, ਉਹ ਗਾਣੇ ਬੰਦ ਕਰ ਦੇਵੇ, ਨਹੀਂ ਤੇ ਅੰਜਾਮ ਬੁਰਾ ਹੋਏਗਾ।
ਨੂੰ ਇਹਨਾਂ ਨੂੰ ਇੱਕ ਕਾਲ ਆਈ, ਜਿਹਦੇ ਵਿੱਚ ਇੱਕ ਪਰਸਨ ਗੱਲ ਕਰ ਰਿਹਾ ਸੀ ਜੋ ਆਪਦੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਿਹਾ ਸੀ। ਉਸ ਨੇ ਇਹਨਾਂ ਨੂੰ ਥ੍ਰੈਟਨ ਕੀਤਾ। ਇਹਦੇ ਬੇਸਿਸ ਉੱਤੇ ਅਸੀਂ ਇੱਕ ਐਫ ਆਈ ਆਰ ਲੌਜ ਕਰਤੀ
ਪੁਲਿਸ ਨੇ ਪੰਜਾਬੀ ਗਾਇਕਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਹੈ ਤੇ ਘਰ ਦੇ ਬਾਹਰ ਵੀ ਪੁਲਿਸ ਦੀ ਸੁਰੱਖਿਆ ਲਾ ਦਿੱਤੀ ਗਈ ਹੈ।
ਅਤੇ ਇਨਵੈਸਟੀਗੇਸ਼ਨ ਕਰਦੇ ਹੋਏ ਤਿੰਨ ਪਰਸਨਸ ਨੂੰ ਅਸੀਂ ਰਾਉਂਡ ਅਪ ਕਰ ਲਿਆ। ਜਲਦੀ ਹੀ ਅਸੀਂ ਇਹਦੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਮੈਡਮ ਅਮਰ ਨੂਰੀ ਨੂੰ ਆਲਰੇਡੀ ਪੁਲਿਸ ਵੱਲੋਂ ਸੁਰੱਖਿਆ ਵੀ ਮੁਹੱਈਆ ਕਰਵਾਈ।
ਜ਼ਿਕਰਯੋਗ ਹੈ ਕਿ ਸੰਗੀਤ ਜਗਤ 'ਚ ਅਮਰ ਨੂਰੀ ਨੇ ਪਤੀ ਸਰਦੂਲ ਸਿਕੰਦਰ ਨਾਲ ਕਾਫੀ ਨਾਮ ਕਮਾਇਆ। ਦਸ ਸਾਲ ਦੀ ਉਮਰ 'ਚ ਅਮਰ ਨੂਰੀ ਨੇ ਗਾਇਕੀ ਦੀ ਸ਼ੁਰੂਆਤ ਕੀਤੀ ਸੀ ਤੇ ਤੇਰਾਂ ਸਾਲ ਦੀ ਉਮਰ 'ਚ ਉਹਨਾਂ ਦਾ ਪਹਿਲਾ ਗਾਣਾ ਰਿਕਾਰਡ ਹੋਇਆ ਸੀ। ਸੰਗੀਤ ਦੇ ਨਾਲ-ਨਾਲ ਅਮਰ ਨੂਰੀ ਕਮਾਲ ਦੀ ਅਦਾਕਾਰ ਵੀ ਨੇ। ਉਹਨਾਂ ਦੇ ਦੋ ਬੇਟੇ ਸਾਰੰਗ ਤੇ ਅਲਾਪ ਸਿਕੰਦਰ ਨੇ। ਮਾਸਟਰ ਸਲੀਮ ਦੇ ਪਿਤਾ ਤੇ ਮਸ਼ਹੂਰ ਸੂਫੀ ਗਾਇਕ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਸਪੁਰਦੇ ਖਾਕ ਕੀਤਾ।
ਉਸਤਾਦ ਪੂਰਨ ਸ਼ਾਹ ਕੋਟੀ ਨੂੰ ਉਹਨਾਂ ਦੀ ਅੰਤਿਮ ਇੱਛਾ ਦੇ ਮੁਤਾਬਿਕ ਦਿਓਲ ਨਗਰ 'ਚ ਉਹਨਾਂ ਦੇ ਘਰ ਦੇ ਕੋਲ ਹੀ ਅੰਤਿਮ ਵਿਦਾਈ ਦਿੱਤੀ ਗਈ। ਸੈਂਕੜੇ ਲੋਕਾਂ ਤੋਂ ਇਲਾਵਾ ਪੰਜਾਬੀ ਇੰਡਸਟਰੀ ਨਾਲ ਜੁੜੇ ਲੋਕ ਵੀ ਆਪਣੇ ਉਸਤਾਦ ਨੂੰ ਅੰਤਿਮ ਵਿਦਾਈ ਦੇਣ ਪਹੁੰਚੇ ਹੋਏ ਸਨ।
ਬਹੁਤ ਸੋਹਣੀਆਂ ਗੱਲਾਂ ਹੋਈਆਂ, ਬੈਠੇ ਰਹੇ ਡੇਢ ਦੋ ਘੰਟੇ ਅਸੀਂ ਬੈਠੇ।
ਪੁਰਾਣੇ ਗਾਣੇ ਯਾਦ ਕੀਤੇ, ਪੁਰਾਣੀਆਂ ਗੱਲਾਂ, ਕਦੋਂ ਮਿਲੇ ਸੀ ਤੇ ਸਾਰੀਆਂ ਗੱਲਾਂ ਯਾਦ ਸੀ ਉਹਨਾਂ ਨੂੰ।
ਪੁਰਾਣੀਆਂ ਗੱਲਾਂ ਸਾਰੀਆਂ ਕੀਤੀਆਂ। ਯਾਦ ਸੀ ਉਹਨਾਂ ਨੂੰ ਸਾਰਾ ਕੁਝ।
ਉਸਤਾਦ ਜੀ ਵਰਗੀ ਜੋ ਸ਼ਖਸੀਅਤ ਹੈ, ਉਹ ਮਤਲਬ ਆਮ ਇਨਸਾਨਾਂ ਦੇ ਵਿੱਚ ਨਹੀਂ ਗਿਣੇ ਜਾਂਦੇ। ਉਹ ਰੱਬ ਦੇ ਬੰਦੇ ਹੁੰਦੇ ਆ, ਰੱਬ ਵੱਲੋਂ ਸਪੈਸ਼ਲੀ ਭੇਜੇ ਗਏ ਬੰਦੇ ਹੁੰਦੇ ਆ।
ਪੰਜਾਬੀ ਇੰਡਸਟਰੀ ਦੀਆਂ ਕਈ ਸ਼ਖਸੀਅਤਾਂ, ਜਿਨ੍ਹਾਂ 'ਚ ਹੰਸਰਾਜ ਹੰਸ, ਕਲੇਰ ਕੰਠ, ਜੀ ਖਾਨ, ਰਾਏ ਜੁਝਾਰ, ਨਵਰਾਜ ਹੰਸ ਤੇ ਅਫਸਾਨਾ ਖਾਨ ਨੇ ਨਮ ਅੱਖਾਂ ਨਾਲ ਉਸਤਾਦ ਜੀ ਨੂੰ ਅਲਵਿਦਾ ਕਿਹਾ।
ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਐਦਾਂ ਲੱਗਦਾ ਸੀ ਸਾਡੇ ਸਿਰ ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ।
ਉਸਤਾਦ ਪੂਰਨ ਸ਼ਾਹ ਕੋਟੀ ਦਾ ਪੰਜਾਬੀ ਸੰਗੀਤ 'ਚ ਕਾਫੀ ਆਦਰ ਮਾਣ ਹੈ। ਉਹਨਾਂ ਨੇ ਨਾ ਸਿਰਫ ਆਪਣੇ ਬੇਟੇ ਸਲੀਮ ਨੂੰ ਸੰਗੀਤ ਸਿਖਾਇਆ, ਬਲਕਿ ਹੰਸਰਾਜ ਹੰਸ ਤੇ ਸਾਬਰ ਕੋਟੀ ਵਰਗੇ ਕਈ ਮਸ਼ਹੂਰ ਤੇ ਬਾਕਮਾਲ ਗਾਇਕਾਂ ਨੂੰ ਤਰਾਸ਼ਿਆ। ਉਹਨਾਂ ਨੂੰ ਸੰਗੀਤਕ ਸਾਜ਼ਾਂ 'ਚ ਵੀ ਮੁਹਾਰਤ ਹਾਸਲ ਸੀ। ਤੇ ਬੰਗਲਾਦੇਸ਼ ਦੇ ਵਿੱਚ ਹਿੰਦੂ ਨੌਜਵਾਨ ਦੇ ਕਤਲ ਦੇ ਖਿਲਾਫ ਵਿਸ਼ਵ ਹਿੰਦੂ ਪਰਿਸ਼ਦ ਨੇ ਦਿੱਲੀ ਦੇ ਵਿੱਚ ਬੰਗਲਾਦੇਸ਼ ਹਾਈ ਕਮਿਸ਼ਨ ਦੇ ਬਾਹਰ ਪ੍ਰਦਰਸ਼ਨ ਕੀਤਾ। ਵੀਐਚਪੀ ਵਰਕਰ ਪੀੜਤ ਪਰਿਵਾਰ ਨੂੰ ਨਿਆਂ ਦਿਲਾਉਣ ਦੀ ਮੰਗ ਕਰ ਰਹੇ ਸੀ।
वहां पर अगर उसने गलती करी थी हमारे भाई ने, तो उसको सजा देते। क्या मतलब बनता है चौराहे पे खड़े होकर जला दो? कोई कानून नहीं है कि बांग्लादेश में अगर हम हिंदुस्तानियों ने बांग्लादेशियों को हिंदुस्तान में ढूंढ ढूंढ कर भगाना चालू कर दे, फिर क्या होगा? फिर वहां की सरकार रोना चालू कर देगी।
ਬੰਗਲਾਦੇਸ਼ 'ਚ ਅਠਾਰਾਂ ਦਸੰਬਰ ਦੀ ਰਾਤ ਹਿੰਦੂ ਨੌਜਵਾਨ ਦੀਪੂ ਚੰਦਰ ਦੀ ਹੱਤਿਆ ਕਰ ਦਿੱਤੀ ਗਈ ਸੀ। ਪਹਿਲਾਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਦੀਪੂ ਨੇ ਸੋਸ਼ਲ ਮੀਡੀਆ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਟਿੱਪਣੀ ਕੀਤੀ ਸੀ, ਪਰ ਸ਼ੁਰੂਆਤੀ ਜਾਂਚ ਇਸ ਦਾ ਕੋਈ ਸਬੂਤ ਨਹੀਂ ਮਿਲਿਆ।
मेरी भारत सरकार से सिर्फ दो डिमांड्स है। एक तो रूल्स थोड़े बदले जाएं ताकि जो भी हिंदू है वो सेफ होके हमारे घर वापस आ सके, लेकिन इसके साथ साथ बांग्लादेश में एक छोटा राष्ट्र बनाया जाए जो हिंदुओं के लिए उन्हीं की मातृभूमि पे सेफ हो, जहां पे शरिया लॉ नहीं हो, जहां पे कॉन्स्टिट्यूशन में उनके माइनॉरिटी के राइट्स रहे और एक हिंदू राष्ट्र का झंडा फहराया जाए।
ਇਸੇ ਵਿਚਾਲੇ ਬੰਗਲਾਦੇਸ਼ ਦੇ ਵਿਦੇਸ਼ ਮੰਤਰਾਲੇ ਨੇ ਭਾਰਤੀ ਹਾਈ ਕਮਿਸ਼ਨਰ ਪ੍ਰਣੈ ਵਰਮਾ ਨੂੰ ਤਲਬ ਕੀਤਾ ਹੈ। ਇਹ ਇੱਕ ਹਫ਼ਤੇ 'ਚ ਦੂਜੀ ਵਾਰ ਹੈ ਜਦ ਭਾਰਤੀ ਹਾਈ ਕਮਿਸ਼ਨਰ ਨੂੰ ਸੱਦਿਆ ਗਿਆ ਹੈ। ਬੰਗਲਾਦੇਸ਼ੀ ਵਿਦਿਆਰਥੀ ਨੇਤਾ ਸ਼ਰੀਫ ਉਸਮਾਨ ਹਾਦੀ ਦੀ ਮੌਤ ਤੋਂ ਬਾਅਦ ਭਾਰਤ ਵਿਰੋਧੀ ਪ੍ਰਦਰਸ਼ਨਾਂ ਤੇ ਫਿਰ ਮੈਮਨ ਸਿੰਘ ਜ਼ਿਲ੍ਹੇ 'ਚ ਦੀਪੂ ਦੀ ਮੌਬ ਲਿੰਚਿੰਗ ਨੂੰ ਲੈ ਕੇ ਦੋਨਾਂ ਦੇਸ਼ਾਂ ਦੇ ਰਿਸ਼ਤੇ ਕਾਫੀ ਵਿਗੜ ਗਏ ਨੇ।
ਤੇ ਦਿੱਲੀ ਦੇ ਪੜਪੜਗੰਜ ਵਾਰਡ ਤੋਂ ਬੀਜੇਪੀ ਕਾਉਂਸਲਰ ਰੇਨੂ ਚੌਧਰੀ ਦਾ ਫੁੱਟਬਾਲ ਕੋਚ ਨੂੰ ਧਮਕਾਉਣ ਦਾ ਇੱਕ ਵੀਡੀਓ ਸਾਹਮਣੇ ਆਇਆ।
तो इधर पार्क नहीं मिलेगा।
ਇਸ ਵੀਡੀਓ 'ਚ ਬੀਜੇਪੀ ਐਮਸੀ ਅਫਰੀਕੀ ਫੁੱਟਬਾਲ ਕੋਚ ਨੂੰ ਇੱਕ ਮਹੀਨੇ ਦੇ ਅੰਦਰ ਹਿੰਦੀ ਸਿੱਖਣ ਦੀ ਚੇਤਾਵਨੀ ਦਿੰਦੀ ਨਜ਼ਰ ਆ ਰਹੀ ਹੈ। ਕਾਉਂਸਲਰ ਕਹਿੰਦੀ ਹੈ ਕਿ ਜੇਕਰ ਹਿੰਦੀ ਨਹੀਂ ਸਿੱਖੀ ਤਾਂ ਪਾਰਕ ਖੋਹ ਲਿਆ ਜਾਏਗਾ।
नहीं सीखी हिंदी, अगर इसने एक महीने में हिंदी नहीं सीखी, इससे पार्क छीन लो। हंसने की बात नहीं है, सीरियस बोल रही हूँ ये।
बोला था।
नहीं, एक महीने से आठ महीने हो गए बताए हुए मुझे। अगर एक महीने में हिंदी नहीं सीखी, यहाँ का मातृभाषा नहीं सीखी, यहाँ का पैसा खा रहे हो तो मुंह में भी हिंदी बोलना सीखो।
ਵੀਡੀਓ 'ਚ ਰੇਨੂ ਚੌਧਰੀ ਅਫਰੀਕਨ ਕੋਚ ਤੋਂ ਪੁੱਛਦੀ ਹੈ ਕਿ ਉਹ ਹੁਣ ਤੱਕ ਹਿੰਦੀ ਕਿਉਂ ਨਹੀਂ ਸਿੱਖ ਪਾਇਆ, ਇੱਥੋਂ ਦਾ ਪੈਸਾ ਖਾ ਰਹੇ ਹੋ ਤਾਂ ਹਿੰਦੀ ਬੋਲਣਾ ਸਿੱਖੋ। ਜਦੋਂ ਉੱਥੇ ਮੌਜੂਦ ਕੁਝ ਲੋਕ ਇਸ ਗੱਲ ਨੂੰ ਮਜ਼ਾਕ ਸਮਝ ਕੇ ਹੱਸਦੇ ਨੇ ਤਾਂ ਕਾਉਂਸਲਰ ਕਹਿੰਦੀ ਹੈ ਕਿ ਇਹ ਕੋਈ ਮਜ਼ਾਕ ਨਹੀਂ, ਉਹ ਇਸ ਚੇਤਾਵਨੀ ਨੂੰ ਲੈ ਕੇ ਗੰਭੀਰ ਹੈ।
कोई भी क्रिमिनल एक्टिविटी होगी तो तुम जिम्मेदार हो। कौन है जिम्मेदार दोनों में से? जिम्मेदारी लो, जिम्मेदारी लो। हिंदी एक महीने में नहीं सीखी तो इधर पार्क नहीं मिलेगा। एक महीने देखो, पार्क लेना है तो इसको हिंदी सीख कर आएगा पहले बात करने।
ਜਾਣਕਾਰੀ ਮੁਤਾਬਿਕ ਇਹ ਅਫਰੀਕੀ ਨਾਗਰਿਕ ਕਰੀਬ ਪੰਦਰਾਂ ਸਾਲ ਤੋਂ ਉਸੇ ਇਲਾਕੇ 'ਚ ਰਹਿ ਰਿਹਾ ਹੈ। ਉਸਨੇ ਦਿੱਲੀ ਨਗਰ ਨਿਗਮ ਤੋਂ ਪਾਰਕ ਕਿਰਾਏ ਤੇ ਲਿਆ ਤੇ ਇਸ ਵਿੱਚ ਬੱਚਿਆਂ ਨੂੰ ਫੁੱਟਬਾਲ ਦੀ ਕੋਚਿੰਗ ਦਿੰਦਾ ਹੈ। ਕਾਉਂਸਲਰ ਨੇ ਧਮਕਾਉਣ ਦਾ ਵੀਡੀਓ ਖੁਦ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ।
होगी तो तुम जिम्मेदार हो। कौन है जिम्मेदार दोनों?
ਤੇ ਖਬਰ ਲੁਧਿਆਣਾ ਤੋਂ ਹੈ, ਜਿੱਥੇ ਇੱਕ ਪਾਵਰ ਲਿਫਟਰ ਦੀ ਮੌਤ ਹੋਈ ਹੈ। ਇੱਕ ਖਿਡਾਰੀ ਜਿਹੜਾ ਪਾਵਰ ਲਿਫਟਿੰਗ ਕਰਦਾ ਸੀ, ਬਲਾਚੌਰ ਦਾ ਰਹਿਣ ਵਾਲਾ ਅਠਾਈ ਸਾਲਾ ਸੁਖਬੀਰ ਸਿੰਘ, ਕਾਰ ਦੇ ਵਿੱਚ ਹੀ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਲੁਧਿਆਣਾ ਦੇ ਵਿੱਚੋਂ ਇੱਕ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਗਿਆ ਸੀ। ਮੁਕਾਬਲੇ ਤੋਂ ਬਾਅਦ ਉਹ ਕਾਰ 'ਚ ਬੈਠਾ ਸੀ। ਪਾਵਰ ਲਿਫਟਿੰਗ ਦਾ ਉਸਨੇ ਮੁਕਾਬਲਾ ਜਿੱਤਿਆ ਸੀ। ਬਲਾਚੌਰ ਵਿਖੇ ਸੁਖਬੀਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਬਲਾਚੌਰ ਦੇ ਵਿੱਚ ਸੁਖਬੀਰ ਇੱਕ ਜਿੰਮ ਵੀ ਚਲਾਉਂਦਾ ਸੀ।
ਦੁੱਖ ਹੈ ਕਹਿਣ, ਬਸ ਵਰਡਸ ਮੂੰਹ ਚੋਂ ਨਿਕਲ ਨਹੀਂ ਰਹੇ, ਕਿਆ ਕਹੀਏ। ਮੇਰੇ ਨਾਲ ਚੌਵੀ ਘੰਟੇ ਨਾਲੇ ਰਹਿੰਦਾ ਸੀ, ਮੇਰੇ ਬਿਨਾਂ ਕਿਤੇ ਜਾਂਦਾ ਨਹੀਂ ਸੀ, ਮੇਰੇ ਨਾਲੇ ਹੀ ਜਾਣਾ ਜਿੱਥੇ ਜਾਣਾ, ਮੇਰੇ ਤੋਂ ਬਿਨਾਂ ਪੈਰ ਨਹੀਂ ਪੱਟਦਾ ਸੀ। ਪਤਾ ਨਹੀਂ ਉਦੋਂ ਕਿੱਦਣ ਚਲਾ ਗਿਆ ਭਾਜੀ, ਕਿੱਦਾਂ ਚਲਾ ਗਿਆ, ਦੱਸ ਕੇ ਵੀ ਨਹੀਂ ਗਿਆ। ਮੈਨੂੰ ਮਿਲ ਕੇ ਗਿਆ, ਕਹਿੰਦਾ ਮੈਂ ਚੱਲਾਂ ਲਵੀ ਖੇਲ ਕੰਪੀਟੀਸ਼ਨ ਖੇਲਣ ਚੱਲਾਂ ਮੈਂ। ਮੈਂ ਚੱਲ ਜਾਇਆ ਤੂੰ, ਕੋਈ ਗੱਲ ਨਹੀਂ। ਕਹਿੰਦਾ ਮੈਂ ਮੁੜਿਆ ਆਉਣਾ, ਸਾਢੇ ਪੰਜ ਵਜੇ ਮੇਰੀ ਗੱਲ ਹੋਈ ਭਾਜੀ ਨਾਲ। ਕਹਿੰਦਾ ਮੈਂ ਆ ਗਿਆ ਬਸ। ਮੈਂ ਕਿਹਾ ਤੇਰੀ ਮੈਂ ਵੇਟ ਕਰਦਾ, ਤੂੰ ਆ ਜਾ, ਆਪਾਂ ਬੈਠੀਏ ਨਾ। ਕਹਿੰਦਾ ਮੈਂ ਆ ਗਿਆ, ਤੁਰਨ ਲੱਗਾ ਬਸ ਉੱਥੇ ਭਾਜੀ।
ਤੇ B C C I ਨੇ ਡੋਮੈਸਟਿਕ ਮਹਿਲਾ ਕ੍ਰਿਕਟਰਸ ਦੀ ਫੀਸ ਦੇ ਵਿੱਚ ਢਾਈ ਗੁਣਾ ਇਜ਼ਾਫਾ ਕਰ ਦਿੱਤਾ। ਪਲੇਇੰਗ ਗਿਆਰਾਂ 'ਚ ਖੇਡਣ ਵਾਲੀਆਂ ਮਹਿਲਾ ਪਲੇਅਰਸ ਨੂੰ ਹੁਣ ਵੀਹ ਹਜ਼ਾਰ ਦੀ ਥਾਂ ਪੰਜਾਹ ਹਜ਼ਾਰ ਪ੍ਰਤੀ ਦਿਨ ਫੀਸ ਦਿੱਤੀ ਜਾਏਗੀ, ਜਦਕਿ ਸੀਨੀਅਰ ਰਿਜ਼ਰਵ ਖਿਡਾਰੀਆਂ ਦੀ ਫੀਸ ਦਸ ਹਜ਼ਾਰ ਤੋਂ ਵਧਾ ਕੇ ਪੱਚੀ ਹਜ਼ਾਰ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਨੈਸ਼ਨਲ ਟੀ ਟਵੰਟੀ ਟੂਰਨਾਮੈਂਟ 'ਚ ਪਲੇਇੰਗ ਗਿਆਰਾਂ ਖਿਡਾਰਨਾਂ ਨੂੰ ਪੱਚੀ ਹਜ਼ਾਰ ਰੁਪਏ ਪ੍ਰਤੀ ਦਿਨ ਦਿੱਤੇ ਜਾਣਗੇ ਤੇ ਰਿਜ਼ਰਵ ਖਿਡਾਰੀਆਂ ਲਈ ਸਾਢੇ ਬਾਰਾਂ ਹਜ਼ਾਰ ਰੁਪਏ ਪ੍ਰਤੀ ਦਿਨ ਫੀਸ ਰੱਖੀ ਗਈ ਹੈ।
ਜੂਨੀਅਰ ਟੀਮ ਅੰਡਰ ਤੇਈ ਤੇ ਅੰਡਰ ਉੱਨੀ ਮੈਚਾਂ ਦੀਆਂ ਖਿਡਾਰਨਾਂ ਨੂੰ ਵੀ ਪੱਚੀ ਹਜ਼ਾਰ ਰੁਪਏ ਪ੍ਰਤੀ ਦਿਨ ਮਿਲਣਗੇ, ਜਦਕਿ ਨਾਨ ਪਲੇਇੰਗ ਖਿਡਾਰਨਾਂ ਨੂੰ ਸਾਢੇ ਬਾਰਾਂ ਹਜ਼ਾਰ ਪ੍ਰਤੀ ਦਿਨ ਦਿੱਤਾ ਜਾਏਗਾ। B C C I ਦਾ ਇਹ ਕਦਮ ਮਹਿਲਾ ਕ੍ਰਿਕਟਰਾਂ ਲਈ ਇੱਕ ਅਹਿਮ ਤੇ ਪੋਜ਼ਿਟਿਵ ਬਦਲਾਅ ਮੰਨਿਆ ਜਾ ਰਿਹਾ ਹੈ, ਜਿਸ ਨਾਲ ਕ੍ਰਿਕਟ ਨੂੰ ਪੇਸ਼ੇ ਵਜੋਂ ਅਪਣਾਉਣ 'ਚ ਵੀ ਮਹਿਲਾਵਾਂ ਦੀ ਦਿਲਚਸਪੀ ਵਧੇਗੀ। ਦੱਸ ਦਈਏ ਕਿ ਮਹਿਲਾ ਕ੍ਰਿਕਟਰਸ ਦੀ ਮੈਚ ਫੀਸ 'ਚ ਆਖਰੀ ਵਾਰ ਸੋਧ ਦੋ ਹਜ਼ਾਰ ਇੱਕੀ 'ਚ ਕੀਤੀ ਗਈ ਸੀ। ਉਸ ਸਮੇਂ ਸੀਨੀਅਰ ਖਿਡਾਰੀਆਂ ਦੀ ਫੀਸ ਸਾਢੇ ਬਾਰਾਂ ਹਜ਼ਾਰ ਤੋਂ ਵਧਾ ਕੇ ਵੀਹ ਹਜ਼ਾਰ ਰੁਪਏ ਫਿਕਸ ਹੋਈ ਸੀ। ਤੇ ਗੱਲ ਕਰਦੇ ਹਾਂ ਮੋਹਾਲੀ ਕੁਰਾਲੀ ਬਾਈਪਾਸ ਦੀ। ਇੱਕ ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਆਮ ਲੋਕਾਂ ਦੇ ਲਈ ਮੋਹਾਲੀ ਕੁਰਾਲੀ ਬਾਈਪਾਸ ਖੋਲ੍ਹ ਦਿੱਤਾ ਗਿਆ। ਚਾਰ ਸਾਲ ਦੇ ਲੰਮੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਮੋਹਾਲੀ ਕੁਰਾਲੀ ਬੱਦੀ ਗ੍ਰੀਨਫੀਲਡ ਬਾਈਪਾਸ ਨੂੰ ਆਮ ਲੋਕਾਂ ਲਈ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਚੌਦਾਂ ਸੌ ਕਰੋੜ ਦੀ ਲਾਗਤ ਨਾਲ ਬਣੀ ਇਕੱਤੀ ਕਿਲੋਮੀਟਰ ਲੰਬੀ ਫੋਰ ਲੇਨ ਸੜਕ ਚੰਡੀਗੜ੍ਹ ਮੋਹਾਲੀ ਦੇ ਲਈ ਸਭ ਤੋਂ ਵੱਡੀ ਟ੍ਰੈਫਿਕ ਸਮੱਸਿਆ ਦਾ ਸਥਾਈ ਹੱਲ ਬਣੇਗੀ। ਇਹ ਸੜਕ ਮੋਹਾਲੀ ਦੇ I T city ਚੌਂਕ ਤੋਂ ਸ਼ੁਰੂ ਹੋ ਕੇ ਖਰੜ ਬਾਈਪਾਸ, ਮੁੰਡੀ ਖਰੜ, ਲਾਂਡਰਾ ਰੋਡ, ਕੁਰਾਲੀ ਤੇ ਝੂਲਕੇ ਨੰਗਲ ਰਾਹੀਂ ਸਿਸਵਾਂ ਬੱਦੀ ਹਾਈਵੇ ਨਾਲ ਜੁੜ ਰਹੀ ਹੈ।
जो हिमाचल की अगर हम बात करें या फिर हम अंबाला की बात करें, हरियाणा, क्योंकि यहां से अगर ये रोड निकला, ये रोड निकला अंबाला सत्तर किलोमीटर यहां से, और यहीं से जो रोड निकल रहा है लुधियाना छियासी और हवाई अड्डा, यानी कि जो ये सीधा रोड जा रहा है, अब बिल्कुल जो हाईवे जाने की जरूरत नहीं है, भीड़ भाड़ में बिल्कुल फंसने की जरूरत नहीं है। सीधा ही अगर हम एयरपोर्ट रोड जाते हैं, एयरपोर्ट रोड पे जाना है तो इसी रोड पे होते हुए बयालीस किलोमीटर यहां से पड़ता है और किसी भी तरह से कोई भीड़ नहीं, किसी भी तरह से कोई ट्रैफिक नहीं।
ਬਾਈਪਾਸ ਨਾਲ ਹੁਣ ਏਅਰਪੋਰਟ ਰੋਡ ਤੇ ਰੋਜ਼ਾਨਾ ਮਿਲਣ ਵਾਲਾ ਭਿਆਨਕ ਜਾਮ ਵੀ ਖਤਮ ਹੋਣ ਦੀ ਉਮੀਦ ਹੈ। ਫਿਲਹਾਲ ਇਸ ਦਾ ਉਦਘਾਟਨ ਨਹੀਂ ਕੀਤਾ ਗਿਆ, ਪਰ ਆਮ ਲੋਕਾਂ ਲਈ ਸੜਕ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਤੇ ਹੁਣ ਜ਼ਿਕਰ ਪੰਚਕੂਲਾ ਦੇ ਕਾਰੋਬਾਰੀ ਐਮ ਕੇ ਭਾਟੀਆ ਦਾ। ਐਮ ਕੇ ਭਾਟੀਆ ਉਹੀ ਸ਼ਖਸ ਨੇ ਜਿਹੜੇ ਅਕਸਰ ਕਿਸੇ ਵੱਡੇ ਤਿਉਹਾਰ ਤੇ ਆਪਣੇ ਕਰਮਚਾਰੀਆਂ ਨੂੰ ਕਾਰਾਂ ਗਿਫਟ ਕਰਦੇ ਨੇ। ਇੱਕ ਵਾਰੀ ਮੁੜ ਉਹਨਾਂ ਨੇ ਆਪਣੇ ਕਰਮਚਾਰੀਆਂ ਦੇ ਲਈ ਤਿਜੋਰੀ ਖੋਲ੍ਹੀ ਹੈ। ਦੀਵਾਲੀ ਵਾਂਗ ਕ੍ਰਿਸਮਸ ਤੇ ਨਵੇਂ ਸਾਲ ਨੂੰ ਲੈ ਕੇ ਉਹਨਾਂ ਨੇ ਆਪਣੀ ਟੀਮ ਦੇ ਛੇ ਮੈਂਬਰਾਂ ਨੂੰ ਹੁਣ ਫਿਰ ਨਵੀਆਂ ਕਾਰਾਂ ਗਿਫਟ ਕੀਤੀਆਂ ਨੇ। ਹਾਲਾਂਕਿ ਦੀਵਾਲੀ ਤੇ ਉਹਨਾਂ ਨੇ ਆਪਣੇ ਇਕਵੰਜਾ ਸਟਾਫ ਮੈਂਬਰਾਂ ਨੂੰ ਕਾਰਾਂ ਗਿਫਟ ਕੀਤੀਆਂ ਸੀ। ਉਹਨਾਂ ਕਿਹਾ ਕਿ ਧੁਰੰਧਰ ਫਿਲਮ ਵਾਂਗ ਨੌਜਵਾਨਾਂ ਤੇ ਮਹਿਲਾਵਾਂ ਨੂੰ ਜ਼ਿੰਦਗੀ ਦੇ ਹਰ ਖੇਤਰ 'ਚ ਧੁਰੰਧਰ ਬਣਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜਦੋਂ ਤੁਸੀਂ ਆਪਣੇ ਕੰਮ 'ਚ ਸਭ ਤੋਂ ਵਧੀਆ ਬਣਨ ਦਾ ਟੀਚਾ ਰੱਖਦੇ ਹੋ ਤਾਂ ਸਫਲਤਾ ਤੁਹਾਡੇ ਮਗਰ ਮਗਰ ਚੱਲਦੀ।
इस बारी सर हमने छह कार्स दी है और हम स्टाफ तो बोलते ही नहीं, आपको पिछले इंटरव्यू में बताया था कि हम अपने टीम को बोलते हैं हमारे रॉकस्टार सेलिब्रिटीज, और इनको हमने क्रिसमस के मौके पे एक मैसेज के थ्रू दी है कि जैसे हम क्रिसमस सेलिब्रेट करते हैं, हम सेंटा की इंतजार करते हैं कि सेंटा हमें हमारे लिए खूबसूरत गिफ्ट गिफ्ट देगा, तो इनको भी एक मैसेज दिया है कि आप गाड़ी तो लो ही और सेंटा से भी प्रेरित हो, ये अपनी नेचर बनाओ गिविंग वाली।
आएगा और गिफ्ट देगा, बिल्कुल।
हम एक, एक इनको एक बच्चों को, यूथ को एक मैसेज सिखाता हूँ ऐसे वाला, गिविंग गिविंग वाला, कि गॉड से मैं कहता हूँ थ्री जी अपनी लाइफ में बहुत इंपॉर्टेंट है। पहला जी गॉड को मतलब गॉड है, दूसरा ग्रेटिट्यूड और तीसरा गॉड और ग्रेटिट्यूड मिले कि हम गिविंग वाली वे हो।
ये एक बड़ा पॉजिटिव कह सकते हैं मैसेज है।
बस सर ये लाइफ की चीजें थी। कुछ साल पहले मैंने अपने कई इंटरव्यूज में बताया, कुछ प्रॉब्लम्स भी है लाइफ में, तो जब से मैंने यूथ एंड वुमेन एम्पावरमेंट के लिए काम करना शुरू करा तो उनके लिए हमने टीम चुनी, अपनी यूथ चुना और हम सक्सेसफुल भी हो रहे हैं। और ये यूथ जो है बड़े हैप्पी है हमारे साथ। अभी तो सात आठ लोग और है जो इस कैटेगरी में आ चुके हैं।
चलो उनसे भी बातचीत कर लेते, कोशिश करते हैं। क्या नाम है आपका?
विजय शर्मा सर।
विजय, फर्स्ट एक्सपीरियंस है कार का, किस तरह से देखते हैं?
हाँ जी, हाँ जी, फर्स्ट एक्सपीरियंस है सर। बहुत अच्छा लग रहा है सर, जैसे कंपनी में आप अच्छे से काम कर रहे हो और आपको रिवार्ड मिलता है तो बहुत अच्छा लगता है सर।
ये बड़ा इंपॉर्टेंट है कि कंपनी में अगर आप काम कर रहे हो और आपको रिवार्ड मिल रहा है, पॉजिटिव थिंकिंग। क्या नाम है आपका?
मेरा नाम प्रिया है।
प्रिया, कैसा लग रहा है?
बहुत बढ़िया लग रहा है सर, पहला एक्सपीरियंस है।
पहला एक्सपीरियंस है, किस तरह से देखते हैं? क्योंकि भाटिया जी की बड़ी एक पॉजिटिव थिंकिंग है और इनकी एक बात बड़ी अच्छी लगती है कि अपने स्टाफ को टीम, यानी कि स्टाफ नहीं, एक परिवार के मेंबर सेलिब्रिटी बोलते हैं।
सेलिब्रिटी बोलते हैं।
एग्जैक्टली।
हाँ जी, बहुत बढ़िया लगता है, बिल्कुल फैमिली एनवायरनमेंट है, ऐसा लगता ही नहीं है कि हम किसी ऑफिस में काम कर रहे हैं, फैमिली।
ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਅਲ।